ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਘੱਗਾ ਥਾਣਾ ਅੱਗੇ ਧਰਨਾ ਲਾਇਆ ਗਿਆ ਹੈ। ਇਸ ਵਕਤ ਜਿਹੜਾ ਕਿ ਧਰਨਾ ਲੱਗਿਆ ਹੋਇਆ ਹੈ, ਭਾਰਤੀ ਕਿਸਾਨ ਯੂਨੀਅਨ ਦੇ ਜਿਹੜੇ ਆਗੂ ਅਤੇ ਹੋਰ ਵੀ ਜਿੱਥੇ ਇੱਥੇ ਬਲਾਕ ਪ੍ਰਧਾਨ ਪਹੁੰਚੇ ਹੋਏ ਨੇ, ਅਸੀਂ ਗੱਲਬਾਤ ਕਰਦੇ ਇਹਨਾਂ ਨਾਲ ਕਿਸ ਤਰ੍ਹਾਂ ਅੱਜ ਕਿਉਂ ਧਰਨਾ ਲਾਇਆ ਗਿਆ, ਕਿਉਂ ਨੌਬਤ ਆਈ ਹੈ ਇਸ ਤਰ੍ਹਾਂ ਇਹ ਧਰਨਾ ਲਾਉਣ ਦੀ ਔਰ ਮਾਮਲਾ ਕੀ ਹੈ।
ਮੈਂ ਹੀ ਪੜ੍ਹਨਾ, ਉਹ ਤੱਕ ਨਹੀਂ ਪੜ੍ਹਨਾ। ਇਹ ਨਸ਼ੇ ਤਸਕਰਾਂ ਨਾਲ ਵੀ ਇਹਦਾ ਹਾਲਾਤ ਹੋ ਸਕਦਾ ਹੈ, ਸਾਨੂੰ ਸ਼ੱਕ ਹੈ ਪੂਰੀ। ਅਸੀਂ ਐਸਐਸਪੀ ਨੂੰ ਬੇਨਤੀ ਕਰਦੇ ਹਾਂ, ਸੀਆਈਡੀ ਵਾਲਿਆਂ ਨੂੰ ਕੀ, ਵਿਜੀਲੈਂਸ ਨੂੰ ਕੀ, ਸਾਰਿਆਂ ਨੂੰ ਕਹਿੰਦੇ ਵੀ ਇਹਦੀ ਪੜਤਾਲ ਕੀਤੀ ਜਾਵੇ। ਇਹ ਨਸ਼ਾ ਸਾਨੂੰ ਤਾਂ ਇਹ ਲੱਗਦਾ ਵੀ ਆਪ ਆਉਂਦਾ ਹੈ। ਜੇ ਇਸ ਤਰ੍ਹਾਂ ਹੁਣ ਅੱਜ ਜਿਹੜੀ ਗੱਲ ਹੋਈ ਹੈ, ਐਸਐਚਓ ਨਵਾਂ ਆਇਆ, ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਨਵਾਂ ਆਇਆ।
ਅਸੀਂ ਇਸ ਵਕਤ ਘੱਗਾ ਥਾਣੇ ਦੇ ਬਾਹਰ ਖੜੇ ਹਾਂ, ਜਿੱਥੇ ਕਿ ਕਿਸਾਨ ਜਥੇਬੰਦੀ ਵੱਲੋਂ ਧਰਨਾ ਲਾਇਆ ਹੋਇਆ ਹੈ, ਜਿਹੜੀ ਕਿ ਅਹ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇੱਥੇ ਧਰਨਾ ਲਾਇਆ ਹੋਇਆ ਹੈ। ਕੀ ਮਾਮ- ਮਾਮਲਾ ਕੀ ਹੈ ਔਰ ਕੀ ਗੱਲਬਾਤ ਹੈ, ਇਸ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਮੁੱਦਾ ਹੈ ਔਰ ਜਿਹੜਾ ਧਰਨਾ ਲਾਉਣ ਦੀ ਕਿਉਂ ਨੌਬਤ ਆਈ ਹੈ ਇਹਨਾਂ ਨੂੰ ਇਸ ਵਕਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ?
ਮੇਰਾ ਨਾਮ ਅਵਤਾਰ ਸਿੰਘ, ਬਲਾਕ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਪਾਤੜਾਂ।
ਕੀ ਮਾਮਲਾ ਕੀ ਹੈ ਜਿਹੜਾ ਤੁਹਾਨੂੰ ਇੱਥੇ ਅੱਜ ਧਰਨਾ ਲਾਉਣ ਦੀ ਨੌਬਤ ਪੈ ਗਈ ਹੈ? ਥਾਣੇ ਦੇ ਮੂਹਰੇ ਧਰਨਾ ਲਾਇਆ ਹੋਇਆ ਹੈ, ਕੀ ਮਸਲਾ ਕੀ ਹੈ, ਕੀ ਗੱਲਬਾਤ ਹੈ ਔਰ ਕਿੰਨਾ ਸਮਾਂ ਚੱਲੂਗਾ?
ਇਹ ਜਿਹੜਾ ਸਾਨੂੰ ਧਰਨਾ ਲਾ ਰਿਹਾ ਲਾਉਣਾ ਪਿਆ ਜੀ ਅੱਜ, ਜਿਹੜੀ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਆ। ਅੱਜ ਨਵੇਂ ਐਸਐਚਓ ਸਾਹਿਬ ਆਏ ਨੇ। ਜਿਹੜਾ ਪਹਿਲਾ ਐਸਐਚਓ ਸੀ, ਉਹ ਕਿਸੇ ਵੀ ਕਾਰਵਾਈ ਤੇ ਕੋਈ ਵੀ ਹੋ ਜਾਂਦਾ, ਕਿਸੇ ਦੀ ਲੜਾਈ ਝਗੜਾ ਜਾਂ ਕੁਝ ਹੋਰ ਹੋ ਜਾਂਦਾ, ਉਹ ਤੇ ਕੋਈ ਵੀ ਕਾਰਵਾਈ ਨਹੀਂ ਕਰਦਾ ਸੀ। ਉਲਟਾ ਕਹਿੰਦਾ ਸੀ ਮੇਰੇ ਤੇ ਵੀ। ਇਸ ਤੋਂ ਪਹਿਲਾਂ ਇਹ ਜਿਹੜੇ ਸਾਡੇ ਪ੍ਰਧਾਨ ਜੀ ਦੇ ਹੋਇਆ ਕੰਮ, ਇਸ ਤੋਂ ਪਹਿਲਾਂ ਇੱਕ ਨਨੇੜੇ ਹੋਇਆ, ਉੱਥੇ ਵੀ ਇਹ ਜਿਹੜੇ ਨਸ਼ੇੜੀ ਨੇ, ਉਹ ਸਾਡਾ ਇਕਾਈ ਪ੍ਰਧਾਨ ਆ ਗੁਰਜੰਟ ਸਿੰਘ, ਉਹਦੇ ਭਤੀਜੇ ਦੇ ਮਗਰ ਪਏ ਨੇ। ਉਹ 'ਤੇ ਵੀ ਸਾਨੂੰ ਜਿਹੜਾ ਪਰਚਾ ਤਾਂ ਕਰ ਲਿਆ, ਉਹ ਵੀ ਸਾਨੂੰ ਤਾਂ ਕਹਿਣਾ ਪਿਆ ਵੀ ਅਸੀਂ ਧਰਨਾ ਲਾਵਾਂਗੇ ਕਹਿ ਕੇ, ਪਰ ਉਹ 'ਤੇ ਅੱਜ ਤੱਕ ਕਾਰਵਾਈ ਨਹੀਂ ਕੀਤੀ, ਕਿਸੇ ਦੀ ਕੋਈ ਗ੍ਰਿਫਤਾਰੀ ਨਹੀਂ, ਕਿਸੇ ਦਾ ਕੁਛ ਨਹੀਂ। ਉਸੇ ਦੀ ਰਿਜ਼ਲਟ ਇਹ ਨਿਕਲਿਆ ਆ, ਪਿੱਛੇ ਪੰਜ ਕੁ ਦਿਨ ਹੋ ਗਏ ਤੇ ਪ੍ਰਧਾਨ ਸਾਹਿਬ ਦੇ ਬੇਟੇ ਤੇ ਉਹ ਉਸੇ ਗਰੁੱਪ ਨੇ ਜਿਹੜਾ ਨਸ਼ੇੜੀਆਂ ਦਾ ਘਰੇ ਜਾ ਕੇ ਹਮਲਾ ਕੀਤਾ, ਉਹਦੇ ਸਿਰ 'ਚ ਖਪਰਾ ਮਾਰਿਆ, ਲੱਤ ਤੇ ਮਾਰਿਆ, ਇਹਨਾਂ ਦੇ ਭਰਾ ਦੇ ਬਾਂਹ ਤੇ ਮਾਰਿਆ। ਸੱਟਾਂ ਮਾਰ ਕੇ ਜਦੋਂ ਇਹ ਸਾਰਾ ਪਰਿਵਾਰ ਪੈ ਗਿਆ, ਫਿਰ ਛੱਡ ਕੇ ਦਿਨ ਦਿਹਾੜੇ ਮੋਟਰਸਾਈਕਲਾਂ ਤੇ ਭੱਜ ਗਏ, ਪਰ ਉਹ ਤੇ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਜ਼ਿਲ੍ਹੇ ਟੀਮ 'ਚ ਵਿਚਾਰਿਆ ਤਾਂ ਇੱਥੇ ਸਾਰੇ ਜ਼ਿਲ੍ਹੇ ਦਾ ਧਰਨੇ ਦਾ ਪ੍ਰੋਗਰਾਮ ਲਿਖਿਆ ਤੇ ਕੱਲ੍ਹ ਉਹ ਇੱਥੋਂ ਬਦਲੀ ਕਰਾ ਕੇ ਇੱਥੋਂ ਬਾਗੇ ਥਾਣਾ ਛੱਡ ਕੇ। ਹੁਣ ਐਸਐਚਓ ਸਾਹਿਬ ਆਏ ਨੇ, ਇਹ ਕਹਿੰਦੇ ਨੇ ਵੀ ਅਸੀਂ ਕਾਰਵਾਈ ਕਰਾਂਗੇ। ਚਲੋ ਦੇਖਦੇ ਆ ਵੀ ਕਿਵੇਂ- ਕਿੰਨੀ ਕੁ ਹੁੰਦੀ ਆ, ਇਹ ਇਹਨਾਂ ਦੇ ਸਿਰ ਤੇ ਆ।
ਉਸ ਤੋਂ ਪਹਿਲਾਂ ਇਹਨਾਂ ਪ੍ਰਧਾਨ ਜੀ ਦਾ ਡੇਢ ਸਾਲ ਹੋ ਗਿਆ ਵੱਟ ਦਾ ਰੌਲਾ ਚੱਲ ਰਿਹਾ।
ਕੀ ਮਸਲਾ ਕੀ ਸੀ ਇਹੋ ਜਿਹਾ, ਕੀ ਨੌਬਤ ਆ ਗਈ ਤੁਹਾਨੂੰ ਕਿ ਜਿਹੜਾ ਐਡੀ ਜਲਦੀ ਧਰਨਾ ਲਾਉਣਾ ਪਿਆ? ਕਿੰਨੇ ਕੁ ਦਿਨ ਦਾ ਇਹ ਮਸਲਾ ਜਿਹੜਾ ਤੁਹਾਡਾ, ਤੁਸੀਂ ਕਹਿੰਦੇ ਵੀ ਘਰੇ ਆ ਕੇ ਹਮਲਾ ਕੀਤਾ ਹੈ ਪ੍ਰਧਾਨ ਜੀ ਦੇ ਬੇਟੇ ਤੇ?
ਇਹ ਤਾਂ ਪੰਜ ਛੇ ਦਿਨ ਹੋ ਗਏ ਉਹਦੇ ਦਾ ਹਮਲਾ ਹੋਇਆ ਤੇ ਉਹਦੀ ਰਪਟ ਲਿਖਾਈ ਗਈ, ਪਰ ਇਹਦਾ ਕੋਈ ਕਾਰਵਾਈ ਨਹੀਂ ਕੀਤੀ। ਕੱਲ੍ਹ ਵੀ ਦੋ ਜਦੋਂ ਅਸੀਂ ਐਲਾਨ ਕਰਤਾ ਧਰਨੇ ਦਾ ਮੀਟਿੰਗ ਰੱਖ ਕੇ, ਤਾਂ ਦੋ ਜਣੇ ਤੇ ਕੀਤੀ ਤੇ ਹੁਣ ਇਹਨਾਂ ਨੇ ਉਹਨਾਂ ਦੇ ਵਿੱਚ ਵਾਧਾ ਕੀਤਾ ਵੀ ਜਿਹੜਾ ਚਾਰ ਜਣਿਆਂ ਤੇ ਬਾਏ ਨੇਮ ਉਹਨਾਂ ਨੇ ਪਰਚਾ ਦਰਜ ਕੀਤਾ ਤੇ ਹੁਣ ਕਹਿੰਦੇ ਨੇ ਵੀ ਅਸੀਂ ਵੀ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ। ਪਰ ਉਸ ਤੋਂ ਪਹਿਲਾਂ ਇੱਕ ਮਸਲਾ ਹੋਰ ਵੀ ਆ, ਇਹਨਾਂ ਦਾ ਵੱਟ ਦਾ ਰੌਲਾ, ਧਾਰਮਿਕ ਜਗ੍ਹਾ ਉੱਥੇ ਵੱਟ ਦਾ ਡੇਢ ਸਾਲ ਦਾ ਰੌਲਾ ਚੱਲ ਰਿਹਾ। ਜਿਹੜੀ ਪਹਿਲਾਂ ਇੱਥੇ ਤਹਿਸੀਲਦਾਰ ਸਾਹਿਬ ਵੀ ਆ ਗਏ ਤੇ ਵੀ ਅਸੀਂ ਮਿਣਤੀ ਕਰਾਵਾਂਗੇ ਤੇ ਸਹਿਮਤੀ ਵੀ ਬਣ ਗਈ ਤੀ। ਇਹਨਾਂ ਨੇ ਉੱਥੇ ਵੱਟ ਪਾ ਕੇ ਤਾਰਾਂ ਲਾਤੀਆਂ, ਖੰਭੇ ਗੱਡ ਤੇ, ਪਰ ਉਹ ਜਿਹੜਾ ਗੁਰਨਾਮ ਸਿੰਘ ਆ ਇਹਨਾਂ ਦਾ ਗੁਆਂਢੀ, ਉਹਦੇ ਪਤਾ ਨਹੀਂ ਉਹਨੂੰ ਕਿਹਦੀ ਥਾਪੜਾ, ਵੈਸੇ ਕਮਾਂਡ 'ਚ ਕੋਈ ਰੌਲਾ ਨਹੀਂ ਪਾਉਂਦਾ ਹੁੰਦਾ।
ਤੁਸੀਂ ਦੱਸੋ ਮੈਨੂੰ, ਹੁਣ ਕਿੰਨਾ ਸਮਾਂ ਧਰਨਾ ਲੱਗੂਗਾ ਔਰ ਕੀ ਤੁਹਾਡਾ ਆਖਰੀ ਐਕਸ਼ਨ ਕੀ ਹੋਊਗਾ?
ਜਿਹੜਾ ਧਰਨਾ ਜੀ ਇਹ ਸਾਡਾ ਅਜੇ ਚੱਲ ਰਿਹਾ। ਸਾਨੂੰ ਐਸ ਐਸ ਐਚ ਓ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਜਿਹੜਾ ਤੁਹਾਡਾ ਇਹ ਮਸਲਾ ਜਿਹੜੇ ਅਰੈਸਟ ਉਹਨਾਂ ਨੇ ਇੱਕ ਦੋ ਦਿਨਾਂ 'ਚ ਕਰ ਲਾਂਗੇ, ਜਿਹੜੀ ਵੱਟ ਆ ਉਹ ਤੁਹਾਡੀ ਪਵਾ ਦਾਂਗੇ। ਜਿਹੜਾ ਝਗੜਾ ਉਹ 'ਤੇ ਚੋਰੀ ਦਾ ਕੇਸ ਆ, ਉਹ ਉਹਦਾ ਮੁੰਡਾ ਅੰਦਰ ਆ, ਪਹਿਲਾਂ ਜਿਹੜਾ ਸਮਾਨ ਲੈ ਗਿਆ ਸੀ ਚੋਰੀ ਚੱਕ ਕੇ, ਤੇ ਹੁਣ ਡਿਪਟੀ ਸਾਹਿਬ ਆ ਰਹੇ ਨੇ। ਅਸੀਂ ਜਿਹੜਾ ਐਸ ਐਚ ਓ ਪਵਿੱਤਰ ਸਿੰਘ ਉਹ ਬਦਲੀ ਕਰਾ ਗਿਆ, ਉਹ 'ਤੇ ਜਿਹੜੀ ਉਹਨੇ ਢਿੱਲੀ ਕਾਰਗੁਜ਼ਾਰੀ ਰਹੀ ਆ, ਉਹਦੇ ਖਿਲਾਫ ਵੀ ਡੀ ਐਸ ਪੀ ਸਾਹਿਬ ਰਿਪੋਰਟ ਕਰਨ, ਤਾਂ ਕਿ ਉਹ ਜਿੱਥੇ ਵੀ ਉਹ ਡਿਊਟੀ ਸੰਭਾਲੂਗਾ ਉੱਥੇ ਜਾ ਕੇ ਵੀ ਉਹ ਉਹਨਾਂ ਜਿਹੜੀ ਪਬਲਿਕ ਦਾ ਸੇਵਾਦਾਰ ਬਣੇ, ਨਾ ਕਿ ਪਬਲਿਕ ਤੇ ਜ਼ੁਲਮ ਕਰਾਉਣ ਵਾਲਾ।
ਇਹ ਸਨ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ ਕਿ ਅੱਜ ਘੱਗਾ ਥਾਣੇ ਦੇ ਮੂਹਰੇ ਧਰਨਾ ਲਾਇਆ ਹੋਇਆ ਹੈ। ਦੇਖਣ ਵਾਲੀ ਗੱਲ ਹੈ ਕਿ ਜਿਹੜੇ ਪਹਿਲਾਂ ਇੱਥੇ ਐਸਐਚਓ ਰਹੇ ਸੀ ਪਵਿੱਤਰ ਸਿੰਘ, ਉਹਨਾਂ ਵੱਲੋਂ ਕੋਈ ਕਾਰਵਾਈ ਨਾ ਕਰੇ ਜਾਣ ਤੇ ਇਹਨਾਂ ਦੀ ਨਾਰਾਜ਼ਗੀ ਕਾਫੀ ਜ਼ਾਹਿਰ ਹੋ ਰਹੀ ਆ। ਇਸ ਵਕਤ ਜਿਹੜੇ ਨਵ ਨਿਯੁਕਤ ਆਏ ਨੇ ਜਿਹੜਾ ਘੱਗਾ ਥਾਣਾ ਮੁਖੀ ਗਗਨਦੀਪ ਸਿੰਘ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਲੇਕਿਨ ਜਿਹੜਾ ਮਸਲਾ ਹੈ ਐਡਾ ਲੰਬਾ ਵਧਾਉਣ ਦਾ ਜਿਹੜਾ ਵਧਿਆ ਹੈ, ਕਿਉਂਕਿ ਇਹਨਾਂ ਨੂੰ ਇੱਥੋਂ ਤੱਕ ਨੌਬਤ ਆਈ ਹੈ ਜਿਹੜਾ ਧਰਨਾ ਲਾਉਣ ਦੀ, ਉਹਦਾ ਕਾਰਨ ਕੀ ਹੋਵੇਗਾ ਔਰ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੇ ਦੇਰ ਬਾਅਦ ਇਹ ਧਰਨਾ ਇੱਥੋਂ ਚੁੱਕਿਆ ਜਾਵੇ।